ਫਾਜ਼ਿਲਕਾ S S O C ਦੀ ਟੀਮ ਦੇ ਵੱਲੋਂ ਇੱਕ ਪਲੱਸ ਟੂ ਪਾਸ ਨੌਜਵਾਨ ਨੂੰ ਛੇ ਸੌ ਪਚੱਤਰ ਗ੍ਰਾਮ ਹੈਰੋਇਨ ਸਣੇ ਨਾਕੇਬੰਦੀ ਦੌਰਾਨ ਕੀਤਾ ਗਿਆ ਕਾਬੂ। ਜਾਣਕਾਰੀ ਦਿੰਦੇ ਹੋਏ ਐਸਐਸਓਸੀ ਦੇ ਅਧਿਕਾਰੀ ਹਰਦਿਆਲ ਸਿੰਘ ਨੇ ਦੱਸਿਆ ਕਿ ਫਿਰੋਜ਼ਪੁਰ ਵਿਖੇ ਉਹਨਾਂ ਦੇ ਵੱਲੋਂ ਨਾਕੇਬੰਦੀ ਕੀਤੀ ਹੋਈ ਸੀ। ਕਿਲ੍ਹਾ ਚੌਂਕ ਵਿਖੇ ਇੱਕ ਮੋਟਰਸਾਈਕਲ ਤੇ ਆਉਂਦੇ ਨੌਜਵਾਨ ਨੂੰ ਰੋਕਿਆ, ਜਿਸ ਦੇ ਪਿੱਠ ਤੇ ਕਾਲੇ ਰੰਗ ਦਾ ਬੈਗ ਟੰਗਿਆ ਹੋਇਆ ਸੀ। ਦੱਸ ਦਈਏ ਕਿ ਜਦ ਬੈਗ ਦੀ ਤਲਾਸ਼ੀ ਡੀਐਸਪੀ ਦੀ ਹਾਜ਼ਰੀ ਦੇ ਵਿੱਚ ਲਈ ਗਈ ਤਾਂ ਉਸ ਦੇ ਵਿੱਚੋਂ ਛੇ ਸੌ ਪਚੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਤੇ ਪਹਿਲਾਂ ਕੋਈ ਵੀ ਮਾਮਲਾ ਦਰਜ ਨਹੀਂ ਅਤੇ ਉਕਤ ਨੌਜਵਾਨ ਨੇ ਪਲੱਸ ਟੂ ਪਾਸ ਕੀਤੀ ਹੋਈ ਹੈ ਅਤੇ ਬਾਰਡਰ ਏਰੀਏ ਨਾਲ ਹੀ ਸੰਬੰਧਿਤ ਹੈ। ਫਿਲਹਾਲ ਇਸ ਨੌਜਵਾਨ ਨੂੰ ਐਸਐਸਓਸੀ ਦੀ ਟੀਮ ਦੇ ਵੱਲੋਂ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਸੱਤ ਦਰਜ ਕਰਨ ਤੋਂ ਬਾਅਦ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਇਸ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ।
ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਚਲਾ ਚਲਾਈ ਗਈ ਨਸ਼ਾ ਵਿਰੋਧੀ ਮੁਹਿੰਮ ਦੇ ਤਹਿਤ ਸਾਡੇ ਮਾਨਯੋਗ ਡੀਜੀਪੀ ਸਾਹਿਬ ਸ੍ਰੀ ਆਰ ਐਨ ਢੋਕੇ, ਇੰਟਰਨਲ ਸਿਕਿਉਰਿਟੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਮਾਨਯੋਗ ਏਆਈ ਸਾਹਿਬ ਸ੍ਰੀ ਲਖਵੀਰ ਸਿੰਘ ਪੀਪੀਐਸ ਏਆਈਜੀ ਐਸਐਸਓਸੀ ਫਾਜ਼ਿਲਕਾ ਦੀ ਰਹਿਨੁਮਾਈ ਹੇਠ ਕੱਲ੍ਹ ਮਿਤੀ ਤੇਰਾਂ ਤਿੰਨ ਦੋ ਹਜ਼ਾਰ ਚੌਵੀ ਨੂੰ ਅ, ਬਾਰਡਰ ਫਿਰੋਜ਼ਪੁਰ ਵਿਖੇ, ਸਦਰ ਫਿਰੋਜ਼ਪੁਰ ਦੇ ਏਰੀਏ 'ਚ ਨਾਕਾਬੰਦੀ ਕੀਤੀ ਗਈ ਸੀ ਤੇ ਜਦ ਮਧਰਾ ਰੋਡ ਤੋਂ, ਬਾਰਡਰ ਰੋਡ ਤੋਂ ਇੱਕ ਮੋਟਰਸਾਈਕਲ ਆਉਂਦਾ ਦਿਖਾਈ ਦਿਖਿਆ, ਜਿਹਦੇ ਤੇ ਇੱਕ ਆਦਮੀ ਸਵਾਰ ਸੀ। ਜਦੋਂ ਰੋਕ ਕੇ ਉਹਨੂੰ ਨਾਮ ਪਤਾ ਪੁੱਛਿਆ, ਸ਼ੱਕ ਦੀ ਬਿਨਾਂ ਨਾਮ ਪੁੱਛਿਆ ਤਾਂ ਉਹਨੇ ਆਪਦਾ ਨਾਂ ਰਛਪਾਲ ਸਿੰਘ ਦੱਸਿਆ ਤੇ ਜਿਸ ਦੇ ਮਗਰ ਇੱਕ ਬੈਗ ਟੰਗਿਆ ਹੋਇਆ ਸੀ। ਜਿੱਥੇ ਤਲਾਸ਼ੀ ਕਰਨ ਚਾਹੀ ਤਾਂ ਮਾਨਯੋਗ ਡੀਐਸਪੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ। ਮਾਨਯੋਗ ਡੀਐਸਪੀ ਸਾਹਿਬ ਮੌਕੇ ਤੇ ਆਏ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਨੂੰ ਸਰਚ ਕੀਤੀ ਬੈਗ ਦੀ, ਜਿਹਦੇ ਬੈਗ ਵਿੱਚੋਂ ਛੇ ਸੌ ਪਝੱਤਰ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਨ੍ਹਾਂ ਨੂੰ ਅੱਜ ਪੇਸ਼ ਅਦਾਲਤ ਕੀਤਾ ਜਾਵੇਗਾ। ਪੇਸ਼ ਅਦਾਲਤ ਕਰਕੇ ਰਿਮਾਂਡ ਲਿਆ ਜਾਏਗਾ। ਦੌਰਾਨੇ ਰਿਮਾਂਡ ਜੋ ਵੀ ਲਿੰਕ ਫਾਰਵਰਡ ਬੈਕਵਰਡ ਲਿੰਕ ਹੋਣਗੇ ਉਸ ਸੰਬੰਧੀ ਕਾਰਵਾਈ। ਜਿਸ ਸੰਬੰਧੀ ਮੁਕੱਦਮਾ ਨੰਬਰ ਸੱਤ ਮਿਤੀ ਤੇਰਾਂ ਚਾਰ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀ ਥਾਣਾ ਐਸਓਸੀ ਫਾਜ਼ਿਲਕਾ ਦਰਜ ਰਜਿਸਟਰ ਕੀਤਾ ਗਿਆ। ਇਹ ਬੰਦਾ ਵੈਸੇ ਪਲੱਸ ਟੂ ਪਾਸ ਹੈ ਤੇ ਬਾਰਡਰ ਦੇ ਏਰੀਆ ਦੇ ਨਾਲ ਹੀ ਪਿੰਡ ਇਹਦਾ, ਹਬੀਬ ਵਾਲਾ ਪਿੰਡ ਪੈਂਦਾ ਇਹਦਾ। ਬਾਕੀ ਅੱਜ ਰਿਮਾਂਡ ਲੈਣੇ ਆ ਪੁਲਿਸ ਨੂੰ ਪੇਸ਼ ਕਰਕੇ, ਦੌਰਾਨੇ ਰਿਮਾਂਡ ਪੁੱਛਗਿੱਛ ਕਰਾਂਗੇ ਵੀ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਨਹੀਂ ਜਾਣੀ ਸੀ। ਇਹ ਪਹਿਲਾਂ ਪਰਚਾ ਤਾਂ ਕੋਈ ਨਹੀਂ ਮੁੱਢਲੀ ਪੁੱਛਗਿੱਛ ਦਾ ਆਇਆ, ਪਰ ਅੱਜ ਰਿਮਾਂਡ ਲੈਂਦੇ ਆ। ਦੌਰਾਨੇ ਰਿਮਾਂਡ ਸਾਰੀ ਇਨਵੈਸਟੀਗੇਸ਼ਨ ਸਾਹਮਣੇ ਆਵੇਗੀ ਵੀ ਕਿਵੇਂ ਲੱਗਾ ਇਸ ਕੰਮ 'ਚ। ਬੈਗ ਸੀ ਕਾਲਾ ਰੰਗ ਦਾ, ਪਿੱਠੂ ਬੈਗ ਮਗਰ ਬੈਗ ਬੈਗ ਪਾਇਆ ਸੀ ਉਹਨਾਂ ਨੇ।